ਦੋਸਤੋ, ਰਸ਼ੀਆ ਦਾ ex transport minister Roman Starovoit ਕੱਲ ਆਪਦੀ ਗੱਡੀ ਵਿੱਚ ਡੈੱਡ ਮਿਲਿਆ। ਇਹ ਕਿਹਾ ਗਿਆ ਕਿ ਉਸ ਤੇ ਕਰਪਸ਼ਨ ਦੇ ਚਾਰਜਸ ਲੱਗੇ ਸੀ, ਤਾਂ ਕਰਕੇ ਉਹਨੂੰ ਮਿਨਿਸਟਰੀ ਚੋਂ ਕੱਢਿਆ ਗਿਆ ਤੇ ਇਸ ਗੱਲ ਕਰਕੇ ਉਹਨੇ ਸੁਸਾਈਡ ਕਰ ਲਿਆ। ਪਰ ਇਹ ਕੋਈ ਪਹਿਲੀ ਘਟਨਾ ਨਹੀਂ ਕਿ ਜਿਸ ਇਨਸਾਨ ਨੇ ਪੁਤਿਨ ਦੇ ਵਿਰੁੱਧ ਗਿਆ ਹੋਵੇ ਜਾਂ ਕਹਿ ਦਈਏ ਕਿ ਪੁਤਿਨ ਦੇ ਉਲਟ ਕੋਈ ਕੰਮ ਕੀਤਾ ਹੋਵੇ, ਉਹ ਇਨਸਾਨ ਮਰਿਆ ਹੋਇਆ ਪਾਇਆ ਗਿਆ। ਇਦੋਂ ਪਹਿਲਾਂ ਵੈਗਨਰ ਆਰਮੀ ਦਾ ਚੀਫ, ਜਿਸ ਦਾ ਨਾਮ ਸੀ ਦਮਿਤਰੀ ਪ੍ਰਿਗੋਜ਼ਿਨ, ਉਹ ਪੁਤਿਨ ਦਾ ਬਹੁਤ ਖਾਸ ਸੀ ਤੇ ਪ੍ਰਾਈਵੇਟ ਆਰਮੀ ਰਸ਼ੀਆ ਲਈ ਹੀ ਕੰਮ ਕਰਦੀ ਸੀ। ਪਰ ਕਿਸੇ ਕਾਰਨ ਕਰਕੇ ਉਹ ਇਨਸਾਨ ਪੁਤਿਨ ਦੇ ਹੀ ਉਲਟ ਹੋ ਗਿਆ ਤੇ ਉਹਨੇ ਆਪਦੀ ਪ੍ਰਾਈਵੇਟ ਆਰਮੀ ਮਾਸਕੋ ਕੰਨੀ ਮਾਰਚ ਕਰਤੀ। ਉਦੋਂ ਤਾਂ ਬੇਲਾਰੂਸ ਦੇ ਪ੍ਰਧਾਨ ਮੰਤਰੀ ਨੇ ਵਿੱਚ ਆ ਕੇ ਸੀਜ਼ ਫਾਇਰ ਕਰਵਾ ਦਿੱਤਾ ਸੀ ਤੇ ਪ੍ਰਿਗੋਜ਼ਿਨ ਨੂੰ ਬੇਲਾਰੂਸ ਲੈ ਗਿਆ ਸੀ। ਪਰ ਥੋੜੇ ਦਿਨਾਂ ਬਾਅਦ ਵੀ ਦਮਿਤਰੀ ਪ੍ਰਿਗੋਜ਼ਿਨ ਦਾ ਜੋ ਪ੍ਰਾਈਵੇਟ ਜੈਟ ਸੀ, ਉਹ ਕ੍ਰੈਸ਼ ਹੋ ਗਿਆ ਤੇ ਉਹਦੀ ਡੈਥ ਹੋ ਗਈ। ਇਦਾਂ ਹੀ ਇੱਕ ਇਨਸਾਨ ਸੀ ਅਲੈਕਸੀ ਨਵਲਨੀ। ਉਹ ਇੱਕ ਰਾਜਨੀਤਿਕ ਲੀਡਰ ਸੀ ਜੋ ਕਿ ਪੁਤਿਨ ਦੇ ਖਿਲਾਫ ਇਲੈਕਸ਼ਨ ਲੜਨ ਦੀ ਗੱਲ ਕਰ ਰਿਹਾ ਸੀ, ਪੁਤਿਨ ਦੇ ਖਿਲਾਫ ਮੁਜ਼ਾਹਰੇ ਕਰਦਾ ਸੀ, ਧਰਨੇ ਕਰਦਾ ਸੀ। ਉਸ ਤੇ ਵੀ ਕੋਈ ਫੇਕ ਚਾਰਜਸ ਲਗਾ ਕੇ ਉਹਨੂੰ ਜੇਲ੍ਹ 'ਚ ਭੇਜ ਦਿੱਤਾ ਗਿਆ ਤੇ ਉਹਨੂੰ ਕੋਈ ਅਜਿਹਾ ਕੈਮੀਕਲ ਜਾਂ ਅਜਿਹੀ ਜਿਹੀ ਜ਼ਹਿਰ ਵਾਲੀ ਚੀਜ਼ ਦਿੱਤੀ ਗਈ ਕਿ ਥੋੜੇ ਸਮੇਂ ਬਾਅਦ ਜਰਮਨੀ ਵਿੱਚ ਜਾ ਕੇ ਉਸ ਇਨਸਾਨ ਦੀ ਵੀ ਡੈਥ ਹੋ ਗਈ। ਇਹ ਕਹਾਵਤ ਮਸ਼ਹੂਰ ਆ ਕਿ ਜਿਸ ਨੇ ਵੀ ਪੁਤਿਨ ਵੱਲ ਅੱਖ ਚੱਕ ਕੇ ਦੇਖਿਆ, ਉਹਨੇ ਅਗਲੇ ਦਿਨ ਦਾ ਸੂਰਜ ਨਹੀਂ ਦੇਖਿਆ।